ਹੈਲੋ ਜੀ, ਸਤਿ ਸ਼੍ਰੀ ਅਕਾਲ। Aulakh family channel ਤੇ ਤੁਹਾਡਾ ਸਵਾਗਤ ਹੈ। ਲਓ ਜੀ, ਆਪਾਂ ਲੱਗੇ ਅੱਜ ਦੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਲਓ ਜੀ, ਟਾਈਮ ਹੋ ਗਿਆ 6:15 ਵਜੇ ਦਾ, 6 ਵੱਜ ਕੇ 15 ਮਿੰਟ, 10-15 ਮਿੰਟ ਹੋ ਗਏ ਤੇ ਆਪਾਂ ਧਾਰਾਂ ਚੋ ਲਈਆਂ ਨੇ ਤੇ ਦੁੱਧ ਸਾਂਭਤਾ। ਤੇ ਬਾਕੀ ਆਪਾਂ ਲੱਗੇ ਹਾਂ ਜੀ ਹੁਣ ਗੋਭੀ ਦੀ ਸਬਜ਼ੀ ਬਣਾਉਣ, ਕਿਉਂਕਿ ਬੱਚਿਆਂ ਨੇ ਜਾਣਾ ਜੀ ਸਕੂਲ। ਰਾਤ ਆਪਾਂ ਬਣਾਈ ਸੀਗੀ ਮੂੰਗੀ ਮੋਠਾਂ ਦੀ ਦਾਲ, ਉਹ ਥੋੜ੍ਹੀ ਜਿਹੀ ਬਣਾਈ ਸੀਗੀ ਜੀ, ਕਿਉਂਕਿ ਬਾਹਲੀ ਖਾਧੀ ਨਹੀਂ ਜਾਂਦੀ, ਇੱਕ ਸਵੇਰੇ ਚਲੋ ਸਵਾਦ ਵੀ ਨਹੀਂ ਇੰਨੀ ਲੱਗਦੀ। ਤੇ ਬਾਕੀ ਆਪਾਂ ਉਹ ਸਬਜ਼ੀ ਆਪਾਂ ਰਾਤ ਹੀ ਮੁੱਕ ਗਈ ਸੀ। ਹੁਣ ਆਪਾਂ ਬਣਾਉਂਦੇ ਹਾਂ ਜੀ ਬੰਦ ਗੋਭੀ ਦੀ ਸਬਜ਼ੀ। ਮੈਂ ਬੰਦ ਗੋਭੀ ਕੱਟਣ ਲੱਗੀ ਹੋਈ ਸੀ। ਧਾਰਾਂ ਆਪਾਂ ਚੋ ਲਈਆਂ, ਗੋਹਾ ਕੂੜਾ ਆਪਾਂ ਸਿੱਟ ਆਏ, ਡੰਗਰਾਂ ਨੂੰ ਸੁੱਕ ਵਸਾ ਕੇ ਪੱਲੜ ਲਾ ਆਏ, ਕਿਉਂਕਿ ਠੰਡ ਆ ਜੀ ਹਜੇ ਸਵੇਰੇ ਸਵੇਰੇ ਕਾਫੀ, ਅੰਦਰ ਹੀ ਨੇ ਹੁਣ। ਹੁਣ ਮੈਂ ਉਹਨਾਂ ਨੂੰ 10 ਕੁ ਵਜੇ ਕੰਮ ਕੁਮ ਕਰਕੇ ਕੱਖ ਪਾਉਂਗੀ ਨਾਲੇ, ਫਿਰ ਗੋਹਾ ਕੂੜਾ ਸੁੱਟ ਕੇ ਫਿਰ ਸੁੱਕ ਵਸਾ ਆਉਂਗੀ। ਫਿਰ 1-1:30 ਕੁ ਵਜੇ ਬਾਹਰ ਕੱਢਾਂਗੇ, ਜੇ ਤਾਂ ਉਹ ਵੀ ਧੁੱਪ ਨਿਕਲੇ ਚਲੋ ਵਧੀਆ, ਕਿਉਂਕਿ ਕੱਲ੍ਹ ਤਾਂ ਜੀ ਜਮੇ ਨਹੀਂ ਧੁੱਪ ਨਿਕਲੀ ਹੈਗੀ। ਕੱਲ੍ਹ ਮੌਸਮ ਬਹੁਤ ਜ਼ਿਆਦਾ ਖਰਾਬ ਸੀਗਾ, ਹਵਾ ਚੱਲਦੀ ਸੀ ਤੇ ਠੰਡ ਵੀ ਬਹੁਤ ਜ਼ਿਆਦਾ ਸੀਗੀ। ਤੇ ਹੁਣ ਬਸ ਮੈਂ ਲੱਗੀ ਸੀ ਸਬਜ਼ੀ ਬਣਾਉਣ, ਬੱਚਿਆਂ ਨੇ ਜਾਣਾ ਜੀ ਸਕੂਲ। ਭਰਾ ਮੇਰਾ ਕੱਲ੍ਹ ਬਿਮਾਰ ਹੋ ਗਿਆ ਸੀਗਾ, ਉਹ ਕੱਲ੍ਹ ਸਕੂਲ ਗਿਆ ਨਹੀਂ, ਉਹਨੂੰ ਉਲਟੀਆਂ ਜਿਹੀਆਂ ਲੱਗ ਗਈਆਂ ਸੀਗੀਆਂ, ਦਵਾਈ ਦਵਾਤੀ ਸੀ, ਹੁਣ ਠੀਕ ਹੈ ਜੀ ਉਹ। ਤੇ ਮੈਂ ਬਸ ਹੁਣ ਬੰਦ ਗੋਭੀ ਦੀ ਸਬਜ਼ੀ ਬਣਾਉਂਗੀ ਤੇ ਉਸ ਤੋਂ ਬਾਅਦ ਆਪਾਂ ਲਾਵਾਂਗੇ ਰੋਟੀ। ਆਟਾ ਮੈਂ ਗੁੰਨ ਕੇ ਰੱਖ ਲਿਆ ਸੀਗਾ, ਚਾਹ ਆਪਾਂ ਪੀ ਲਈ, ਆਟਾ ਮੈਂ ਗੁੰਨ ਕੇ ਰੱਖਤਾ ਜੀ। ਰੋਟੀਆਂ ਉਹਦੀ ਲਾ ਦਾਂ ਗਰਮ ਗਰਮ ਤੇ ਹੁਣ ਮੈਂ ਸਬਜ਼ੀ ਬਣਾਉਣੀ। ਲਓ ਜੀ, ਪਹਿਲਾਂ ਮੈਂ ਇੱਥੇ ਚੁੱਲ੍ਹਾ ਸੁੰਬਰਿਆ ਸਾਰਾ, ਸਵਾਹ ਸੂਹ ਚੱਕੀ ਸਾਫ਼ ਕੀਤਾ। ਲਓ ਜੀ, ਹੁਣ ਮੈਂ ਲੱਗਦੀ ਹਾਂ ਗੋਭੀ ਦੀ ਸਬਜ਼ੀ ਨੂੰ ਤੜਕਾ ਲਾਉਣ। ਵਿੱਚ ਦੀ ਮੈਂ ਪ੍ਰਭ ਮਿਲਾਪ ਨੂੰ ਜੀ ਨਮਾ ਕੇ ਆਈ, ਸਿਰ ਵਾਹ ਕੇ ਉਹਦਾ ਤਿਆਰ ਕਰਕੇ ਆਈ ਹਾਂ, ਕਿਉਂਕਿ ਉਹਨੇ ਸਕੂਲ ਜਾਣਾ। ਟਾਈਮ ਹੁਣ ਉਹਨਾਂ ਦਾ ਥੋੜ੍ਹਾ ਹੀ ਰਹਿ ਗਿਆ ਤੇ ਕਹਿੰਦੇ ਮੰਮੀ ਅਸੀਂ ਲੇਟ ਹੋ ਜਾਵਾਂਗੇ। 8 ਵੱਜ ਗਏ ਜੀ, ਦੇਖ ਲਓ ਇੰਨਾ ਟਾਈਮ ਲੱਗ ਗਿਆ ਸਬਜ਼ੀ ਸੁਬਜ਼ੀ ਕੱਟੀ ਵਿੱਚ ਹੀ, ਤੇ ਤੁਹਾਨੂੰ ਪਤਾ ਕੰਮ ਹੋਰ ਹੋ ਜਾਂਦੇ ਨੇ। ਲਓ ਜੀ, ਸਬਜ਼ੀ ਕੱਟ ਲਈ ਮੈਂ ਤੇ ਪਿਆਜ਼ ਨੇ। ਬਸ ਆਪਾਂ ਸਿੰਪਲ ਜਿਹੇ ਤਰੀਕੇ ਨਾਲ ਪਹਿਲਾਂ ਤੇਲ ਪਾ ਲਾਂਗੇ, ਉਸ ਤੋਂ ਬਾਅਦ ਤੜਕਾ ਭੁੰਨ ਕੇ ਸਮਾਰ ਕੇ ਚੰਗੀ ਤਰ੍ਹਾਂ ਲੂਣ ਮਿਰਚ ਪਾ ਕੇ ਵਿੱਚ ਬੰਦ ਗੋਭੀ ਪਾ ਦਾਂਗੇ। ਪਾਣੀ ਤਾਂ ਤੁਹਾਨੂੰ ਪਤਾ ਵੀ ਧੋਤੀ ਹੋਈ ਆ, ਹੁਣ ਇਹਦੇ ਵਿੱਚੋਂ ਹੀ ਨਿਕਲਿਆ ਹੋਣਾ ਪਾਣੀ, ਮੈਂ ਅਲੱਗ ਤੋਂ ਨਹੀਂ ਪਾਉਂਦੀ ਹੈਗੀ। ਤੇ ਬਸ ਐਵੇਂ ਆਪਾਂ ਸਬਜ਼ੀ ਬਣਾਵਾਂਗੇ। ਲਓ ਜੀ, ਮੈਂ ਸਬਜ਼ੀ ਬਣਾਉਣ ਲੱਗਦੀ ਹਾਂ। ਲਓ ਜੀ, ਇੱਥੇ ਮੈਂ ਲੱਗੀ ਸੀਗੀ ਪ੍ਰਭ ਮਿਲਾਪ ਦਾ ਦੁੱਧ ਗਰਮ ਕਰਨ। ਲਓ ਜੀ, ਮੈਂ ਦੁੱਧ ਗਰਮ ਕਰਤਾ, 8:15 ਹੋ ਗਏ ਜੀ, ਟਾਈਮ ਹੋ ਗਿਆ ਬਹੁਤ ਜ਼ਿਆਦਾ, ਕਿਉਂਕਿ ਉਹਨਾਂ ਦੀ ਵੈਨ ਜੀ 8:30 ਵਜੇ ਆ ਜਾਂਦੀ ਹੈ। ਇੱਥੇ ਮੈਂ ਬਣਾਉਣ ਲੱਗ ਗਈ ਸੀਗੀ ਰੋਟੀ। ਸਬਜ਼ੀ ਮੈਂ ਬਾਹਰ ਚੁੱਲ੍ਹੇ ਧਰੀ ਆਈ ਸੀਗੀ ਬੰਦ ਗੋਭੀ, ਤੁਹਾਨੂੰ ਦੱਸਿਆ ਹੀ ਪਹਿਲਾਂ ਵੀਡੀਓ ਦੇ ਵਿੱਚ। ਤੇ ਜਦ ਕਿ ਦਿਖਾਉਂਦੀ ਹੈ ਜੀ ਰੋਟੀ। ਤੇ ਪ੍ਰਭ ਮਿਲਾਪ ਨੂੰ ਮੈਂ ਦੁੱਧ ਗਰਮ ਕਰਤਾ ਤੇ ਰੋਟੀ ਸਕੂਲ ਨੂੰ ਪਾ ਕੇ ਜਾਂਦਾ। ਉੱਧਰ ਸਾਡਾ ਮਾਮਾ ਆਇਆ ਹੋਇਆ ਜੀ, ਅੱਜ ਆਇਆ ਸਾਡਾ ਮਾਮਾ ਜੀ ਕੱਲ੍ਹ, ਤੇ ਮਾਮਾ ਆਇਆ ਸੀ ਮੇਲਾ ਦੇਖਣ। ਹੁਣ ਆਪਾਂ ਬਣਾਉਣੇ ਆ ਜੀ ਰੋਟੀ ਇਹਨਾਂ ਦੀ, ਬੱਚਿਆਂ ਦੀ ਰੋਟੀ ਵਾਸਤੇ ਦਾ ਟਿਫਨ ਪੈਕ ਕਰ ਦਾਂਗੇ। ਉਹ ਤੋਂ ਬਾਅਦ ਇਹ ਚਲੇ ਜਾਣਗੇ ਸਕੂਲ, ਉਹ ਤੋਂ ਬਾਅਦ ਆਪਾਂ ਕਰਾਂਗੇ ਜੀ ਆਪਣੇ ਕੰਮ ਧੰਦੇ ਸ਼ੁਰੂ। ਲਓ ਜੀ, ਮੈਂ ਦਿੰਦਾ ਪ੍ਰਭ ਮਿਲਾਪ ਨੂੰ ਦੁੱਧ, ਉਸ ਤੋਂ ਬਾਅਦ ਮਿਲਦੇ ਹਾਂ ਫਿਰ ਆਪਾਂ।
ਲਓ ਵੀ ਦੇਖੋ, ਪ੍ਰਾਮਿਲਾ ਰੈਡੀ ਹੋ ਗਿਆ। ਦੇਖੋ ਇਹਨੇ ਪੱਗ ਕਿੰਨੀ ਸੋਹਣੀ ਬੰਨ੍ਹੀ ਹੈ। ਪ੍ਰਾਮਿਲਾ, ਸਤਿ ਸ਼੍ਰੀ ਅਕਾਲ ਬੁਲਾਓ ਸਾਰਿਆਂ ਨੂੰ। ਦੇਖਾ ਅੱਜ ਆਪ ਕੀਰਤਾ ਜੀ, ਇਹ ਰੋਟੀ ਖਾਂਦੀ ਹੈ। ਸਤਿ ਸ਼੍ਰੀ ਅਕਾਲ ਬੁਲਾ ਸਾਰਿਆਂ ਨੂੰ ਤੂੰ ਵੀ।
ਸਤਿ ਸ਼੍ਰੀ ਅਕਾਲ ਜੀ।
ਲਓ ਵੀ, ਇਹ ਹੋ ਗਏ ਨੇ ਤਿਆਰ, ਹੁਣ ਜਾਂਦੇ ਨੇ ਸਕੂਲ। ਲਓ ਜੀ, ਮੈਂ ਲਾਉਂਦੀ ਸੀਗੀ ਰੋਟੀ। ਹੋ ਹੋ, ਰੋਟੀ ਮੱਚ ਗਈ ਮੇਰੀ। ਜਾਂਦੇ ਨੇ, ਲਓ ਜੀ, ਬੱਚੇ ਜਾਂਦੇ ਨੇ ਆਪਣੇ ਸਕੂਲ। ਇਹ ਹੋ ਗਏ ਨੇ ਰੈਡੀ। ਪ੍ਰਾਮਿਲਾ, ਜਾਂਦੇ ਹੋ ਤੁਸੀਂ ਸਕੂਲ? ਹੁਣ ਤੂੰ ਠੀਕ ਆ ਅੱਜ? ਕੱਲ੍ਹ ਤੂੰ ਬਿਮਾਰ ਹੋ ਗਿਆ ਸੀ, ਕੀ ਦੁਖਣ ਲੱਗ ਗਿਆ ਸੀ? ਦੱਸ, ਦੱਸ ਦੇ ਸਾਰਿਆਂ ਨੂੰ।
ਚੜ੍ਹ ਗਿਆ ਸੀ।
ਖਾ ਉਲਟੀਆਂ ਵੀ ਲੱਗੀਆਂ ਸੀ, ਉਹ ਵੀ ਦੱਸੀਆਂ ਨਹੀਂ। ਹੁਣ ਠੀਕ ਆ ਦਵਾਈ ਨਾਲ? ਠੀਕ ਆ। ਇਹ ਕੀ ਨੇ ਕਰਨੀਆਂ ਨੇ? ਬੁੱਕਸ ਤਾਂ ਲੈ ਕੇ ਜਾਣੀਆਂ ਨੇ? ਅੱਛਾ। ਔਰ ਟੀਵੀ ਤਾਂ ਬੰਦ ਕਰ ਦੋ, ਟੀਵੀ ਇਕੱਲਾ ਹੀ ਚੱਲੀ ਜਾਂਦਾ। ਔਰ ਟਿਫਨ ਪਾ ਲਿਆ ਸਕੂਲ ਰੋਟੀ ਵਾਲਾ?
5 ਰੁਪਏ ਦੇ।
5 ਰੁਪਏ ਕੀ ਕਰਨੇ ਨੇ?
ਮੈਂ ਚੀਜ਼ੀ ਲੈ ਕੇ ਜਾਊਂਗਾ।
ਆਹ ਦੇਖ ਲਓ, ਸੁਣ ਲਓ ਸਾਰੇ ਜਾਣੇ ਭਾਈ, 5 ਰੁਪਏ ਮੰਗਦਾ ਪ੍ਰਾਮਿਲਾ ਆਪ। 5 ਨਹੀਂ ਮੇਰੇ ਕੋਲ ਹੈਗੇ ਪੁੱਤ ਟੁੱਟੇ।
10 ਰੁਪਏ ਦੇ ਦੇ।
100 ਰੁਪਈਆ ਉਹਦੇ ਚ।
ਦੇ ਦੇ।
100 ਰੁਪਈਆ?
ਮੋੜ ਲਿਆਉਂਗਾ।
100 ਤੁੜਾਉਣਾ ਪਊ ਫਿਰ।
ਬਾਕੀ ਮੋੜ।
ਦੇਖੋ ਜੀ, ਪੱਗ ਕਿੰਨੀ ਸੋਹਣੀ ਬੰਨ੍ਹਦਾ ਪ੍ਰਾਮਿਲਾ ਆਪ। ਇਹ 5 ਰੁਪਈਏ ਦਾ ਪਤਾ ਨਹੀਂ ਇਹਨੂੰ ਕੀ ਮਿਲਦਾ ਜੀ, 5 ਰੁਪਈਏ ਖਰਚਦਾ ਹੀ ਖਰਚਦਾ। ਚੱਲ ਮੈਂ ਦੇਖਦੀ, 5 ਰੁਪਈਏ ਨਹੀਂ ਮੇਰੇ ਕੋਲ ਹੋਣੇ ਫਿਰ। ਪਿੰਦਰ ਮੰਮੀ ਤੋਂ ਲੈ, ਮੈਂ ਮੰਮੀ ਨੂੰ ਕਹਿ ਦੂੰਗੀ, ਫਿਰ ਮੰਮੀ ਨੂੰ ਦੇ ਦੂੰਗੀ।
ਹੁੰਦਾ ਤੂੰ ਕਹਿੰਦੀ ਕਿ ਵਿੱਚ 50 ਰੁਪਏ ਲਿਆ, ਮੈਂ 5 ਰੁਪਏ।
5 ਰੁਪਈਏ।
ਪੂਰੇ ਦੇ।
ਧੁੰਦ ਹੈਗੀ ਆ ਜੀ ਅੱਜ ਬਹੁਤ ਜ਼ਿਆਦਾ, ਦੇਖੋ ਧੁੰਦ ਵਾਲਾ ਮੌਸਮ ਹੋਇਆ ਪਿਆ। ਦੇਖੋ, ਜਮੇ ਨਹੀਂ ਕੁਛ ਦੀਂਹਦਾ ਦੂਰੋਂ ਤਾਂ, ਬਹੁਤ ਜ਼ਿਆਦਾ ਧੁੰਦ ਆ। ਲਓ ਜੀ, ਟਾਈਮ ਹੋ ਗਿਆ 3:15 ਵਜੇ ਦਾ। ਦੇਖੋ ਜੀ, ਆਪਾਂ ਅੱਜ ਮੱਝਾਂ ਨਵ੍ਹਾਤੀਆਂ। ਅੱਜ ਧੁੱਪ ਵਧੀਆ ਨਿਕਲੀ ਸੀ, ਅੱਜ ਹਵਾ ਨਹੀਂ ਸੀ ਚੱਲਦੀ ਸੀ। ਹੋ ਇੱਧਰ, ਹਾਂ, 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 ਹੋ ਜਾ ਇੱਧਰ, ਚੱਲ ਹੋ ਜਾ। ਦੇਖੋ ਮੱਝ, ਮੱਝ ਵੀ ਨਵ੍ਹਾਤੀ, ਤੇਲ ਲਾਤਾ ਨਵ੍ਹਾ ਕੇ, ਕਿੰਨੀ ਸੋਹਣੀ ਬਣ ਗਈ। ਦੇਖੋ, ਬਾਹਲਾ ਜ਼ਿਆਦਾ ਗੋਹਾ ਜੰਮਿਆ ਪਿਆ ਸੀ, ਵਿਚਾਰੀਆਂ ਕਿੱਦਣ ਦੀਆਂ ਨਵ੍ਹਾਈਆਂ ਨਹੀਂ ਸੀ। ਦੇਖੋ ਕੱਟੀ, ਆਰਾਮ ਆ ਗਿਆ ਨਹਾ ਕੇ? ਹੈ ਸੁਖਰੇ, ਆਰਾਮ ਆ ਗਿਆ? ਵਿਚਾਰੀਆਂ ਦੇ ਬਾਹਲਾ ਗੋਹਾ ਜੰਮਿਆ ਪਿਆ ਸੀ, ਮੈਂ ਆਰਾਮ ਆ ਗਿਆ, ਵਿਚਾਰੀਆਂ ਨਹਾ ਕੇ ਸਾਫ਼ ਸੁਥਰੀਆਂ ਹੋ ਗਈਆਂ। ਦੇਖ ਕਿੰਨੀਆਂ ਸੋਹਣੀਆਂ ਬਣ ਗਈਆਂ। ਆਹ ਫਿਰਦੀ ਆ ਸਾਡੀ ਮੁਰਗੀ, ਇਹ ਤੇ ਡੁੱਲਿਆ ਹੋਇਆ ਕੁਛ ਸਾਗ ਵਗੈਰਾ। ਮੁਰਗੀ ਨੇ ਦੇਤਾ ਅੱਜ ਆਂਡਾ ਹੈ, ਇੱਕ ਦਿੱਤਾ ਸੀ ਕੱਲ੍ਹ ਆਂਡਾ, ਇੱਕ ਦੇਤਾ ਅੱਜ ਆਂਡਾ। ਆਹ ਸਾਡੀ ਮੰਮੀ ਬੈਠੀ ਪੀਂਦੀ ਹੈ ਚਾਹ।
ਇਹ ਸੰਗ ਲੱਗਦੀ ਹੈ। ਦੇਖ, ਦੇਖ। ਕੀ ਹਾਲ ਆ? ਠੀਕ ਆ ਤੂੰ?
ਵਧੀਆ, ਵਧੀਆ।
ਤੂੰ ਅੱਜ ਕੀ ਕਰਨ ਗਈ ਸੀਗੀ?
ਮੈਂ ਤਾਂ ਦੰਦ ਦਿਖਾ ਕੇ ਆਈ।
ਹਾਂ, ਦੰਦ ਕੀ ਕਹਿੰਦਾ ਡਾਕਟਰ?
ਡੈੱਡ ਕਰਤਾ ਉਹਨੇ ਜਾੜ।
ਹਾਂ, ਅੱਛਾ, ਤੂੰ ਜਾੜ
ਕਦੋਂ ਹਟ ਚੀਜ਼ ਪੈਂਦੀ ਹੈ ਅੱਜ ਤਾਂ।
ਗੋਲੀਆਂ ਲੈ ਲਈ, ਹਟ ਜੂ ਫਿਰ। ਆ ਫਿਰਦੀਆਂ ਨੇ ਆਪਣੀਆਂ ਰੋਜੀ, ਬਿਸਕੀ ਤੇ ਸਵੀਟੀ। ਇੱਧਰ ਆ ਜਾ ਉਰੇ, ਚੱਲ ਇੱਧਰ ਬਿਸਕੀ, ਇੱਧਰ ਆ ਜਾ। ਉੱਧਰ ਹੀ ਆ ਜਾਂਦੇ ਗਿੱਲੇ 'ਚ, ਧੁੱਪੇ ਬਹਿ ਜਾਓ। ਆ ਫਿਰਦੀ ਸਵੀਟੀ। ਲਓ ਜੀ, ਹੁਣ ਆਪਾਂ ਪੀਂਦੇ ਆ ਚਾਹ। ਲਓ ਜੀ, ਟਾਈਮ ਹੋ ਗਿਆ 5 ਵਜੇ ਦਾ। ਆਪਾਂ ਧਾਰਾਂ ਚੋ ਲਈਆਂ ਨੇ, ਬਸ ਆਹ ਲਾਸਟ ਵਹਿੜੀ ਆਪਣੀ ਰਹਿ ਗਈ ਧਾਰ ਚੋਣ ਤੋਂ, ਤੇ ਮੱਝ ਵੀ ਚੋ ਲਈ ਤੇ ਦੂਜੀ ਵਹਿੜੀ ਵੀ ਚੋ ਲਈ। ਲਓ ਜੀ, ਮੈਂ ਲੱਗ ਗਈ ਧਾਰ ਚੋਣ ਤੇ ਆਪਾਂ ਸਾਰੇ ਕੰਮ ਧੰਦੇ ਕਰ ਲਏ ਨੇ। ਤੇ ਆਪਾਂ ਪਰਸੋਂ ਬਣਾਇਆ ਸੀਗਾ ਸਾਗ, ਸਵੇਰੇ ਤੁਹਾਨੂੰ ਵੀਡੀਓ 'ਚ ਦਿਖਾਇਆ ਹੀ, ਆਪਾਂ ਬਣਾਈ ਤੀ ਬੰਦ ਗੋਭੀ ਦੀ ਸਬਜ਼ੀ, ਉਹ ਆਪਾਂ ਸਵੇਰੇ ਖਾ ਲਈ, ਦੁਪਹਿਰੇ ਖਾ ਲਈ। ਹੁਣ ਮੰਮੀ ਤੜਕਦੀ ਆ ਜੀ ਸਾਗ ਤੇ ਲਸਣ ਗੱਠਾ ਮੰਮੀ ਨੇ ਕੱਟ ਲਿਆ ਸੀਗਾ। ਤੇ ਹੁਣ ਆਪਾਂ ਲਾਵਾਂਗੇ ਰੋਟੀ। ਮੰਮੀ ਬਣਾਉਂਦੇ ਆ, ਆਟਾ ਆਟਾ ਗੁੰਨ ਲਿਆ, ਸਾਰਾ ਕੁਛ ਕਰ ਲਿਆ। ਲਓ ਜੀ, ਲਾਸਟ ਧਾਰ, ਧਾਰ ਚੋ ਕੇ ਬਾਅਦ ਫਰਸ਼ ਧੋਵਾਂਗੇ। ਅੱਜ ਤਾਂ ਡੰਗਰਾਂ ਦੀ ਜਨਮਾਂ ਜਨਮਾਂ ਦੀ ਮੈਲ ਲਾਤੀ ਵਿਚਾਰਿਆਂ ਨੇ। ਅੱਜ ਤਾਂ ਡੰਗਰ ਵੀ ਕਹਿੰਦੇ ਹੋਣਗੇ ਅਸੀਂ ਵਧੀਆ ਨਿੱਖਰ ਗਏ, ਚੱਲ ਸੋਹਣੇ ਬਣ ਗਏ ਡੰਗਰ ਜੀ। ਲਓ ਜੀ, ਟਾਈਮ ਹੋ ਗਿਆ 6:30 ਵਜੇ ਦਾ। ਸਵੇਰੇ ਆਪਾਂ 6:30 ਵਜੇ ਬਲੌਗ ਸ਼ੁਰੂ ਕਰਿਆ ਸੀ, ਹੁਣ 6:30 ਵਜੇ ਆਪਾਂ ਬਲੌਗ ਦੀ ਸਮਾਪਤੀ ਕਰਦੇ ਹਾਂ। ਦੇਖ ਲਓ ਜੀ, 12 ਘੰਟੇ ਹੋ ਗਏ। ਜਿਹਨੇ ਕੰਮ ਕਰਨਾ ਗਾ, ਉਹਨੂੰ ਕੰਮ ਕਰਨ ਦੇ ਵਿੱਚ ਸਾਰਾ ਦਿਨ ਨਹੀਂ ਟਾਈਮ ਮਿਲਦਾ, ਜਿਹਨੇ ਵੀ ਕੰਮ ਕਰਨਾ। ਜਿਹਨੇ ਕੰਮ ਨਹੀਂ ਕਰਨਾ ਹੈਗਾ, ਉਹ ਬਸ ਕੋਈ ਕੰਮ ਨਹੀਂ ਹੈਗਾ, ਸਾਡੇ ਘਰੇ ਕੋਈ ਕੰਮ ਨਹੀਂ, ਇੱਦਾਂ ਹੀ ਕਰਦੇ ਰਹਿੰਦੇ ਨੇ। ਪਰ ਜਿਵੇਂ ਅੱਜ ਮੌਸਮ ਬਹੁਤ ਸੋਹਣਾ ਸੀਗਾ, ਕਿਉਂਕਿ ਅੱਜ ਆਪਾਂ ਸਾਰੇ ਪਸ਼ੂ ਵੀ ਨਵ੍ਹਾਤੇ ਸੀਗੇ ਤੇ ਬਾਕੀ ਹੋਰ ਵੀ ਜਿਹੜੇ ਕੰਮ ਧੰਦੇ ਸਾਰੇ ਕਰਨ ਵਾਲੇ ਸੀ, ਸਾਰੇ ਹੋ ਗਏ ਜੀ ਆਪਣੇ। ਤੇ ਹੁਣ ਇਹ ਹੋ ਗਿਆ ਜੀ 6:30 ਵਜੇ ਦਾ ਟਾਈਮ, ਆਪਾਂ ਰੋਟੀ ਪਾਣੀ ਸਾਰਿਆਂ ਨੇ ਖਾ ਲਿਆ ਤੇ ਮੰਮੀ ਨੇ ਸਾਗ ਨੂੰ ਤੜਕਾ ਲਾਤਾ ਸੀ, ਰੋਟੀ ਲਾਤੀ ਸੀਗੀ, ਉਸ ਤੋਂ ਬਾਅਦ ਮੈਂ ਸਾਰਿਆਂ ਨੂੰ ਫੜਾਤੀ ਸੀਗੀ। ਹੁਣ ਮੈਂ ਦੁੱਧ ਦੇ ਕੇ ਹਟੀ ਹਾਂ ਜੀ ਸਾਰਿਆਂ ਨੂੰ। ਦੇਖੋ ਪਤੀਲਾ ਪਿਆ ਤੇ ਆਪਾਂ ਦੁੱਧ ਪੀ ਲਿਆ ਸਾਰਿਆਂ ਨੇ ਤੇ ਮੈਂ ਥੋੜ੍ਹੇ ਜਿਹੇ ਭਾਂਡੇ ਨੇ ਉਹ ਧੋ ਕੇ ਇਸ ਤੋਂ ਬਾਅਦ ਆਪਾਂ ਲੱਗਦੇ ਹਾਂ ਜੀ ਸੌਣ। ਤੇ ਬਸ ਹੁਣ ਇੱਦਾਂ ਹੀ ਸਾਰੀ ਦਿਹਾੜੀ ਲੰਘ ਗਈ ਜੀ ਆਪਣੀ ਕੰਮ ਕਰਦਿਆਂ ਦੀ। ਪਰਮਾਤਮਾ ਸਾਰਿਆਂ ਨੂੰ ਹਮੇਸ਼ਾ ਖੁਸ਼ ਰੱਖੇ ਤੇ ਬਾਕੀ ਆਪਾਂ ਰਾਤ ਜਿਵੇਂ ਆਪਣਾ ਦਿਨ ਵਧੀਆ ਖੁਸ਼ੀ ਤੋਂ ਬੀਤ ਲੰਘਿਆ, ਐਦਾਂ ਹੀ ਪਰਮਾਤਮਾ ਸਾਰਿਆਂ ਦੀ ਰਾਤ ਵਧੀਆ ਲੰਘਾਵੇ ਜੀ। ਤੇ ਚਲੋ ਜੀ, ਆਪਾਂ ਵੀ ਕਰਦੇ ਹਾਂ ਵੀਡੀਓ the and. ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਆ ਤਾਂ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ। ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ। ਕੱਲ੍ਹ ਨੂੰ ਮਿਲਦੇ ਹਾਂ ਆਪਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।